ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਜੀ ਤੁਹਾਡਾ?
ਮੰਗਲ ਸਿੰਘ ਭੱਟੀ, ਵਾਈਸ ਚੇਅਰਮੈਨ, ਪੰਚਾਇਤ ਸਮਿਤੀ ਸੁਲਤਾਨਪੁਰ ਲੋਧੀ।
ਔਰ ਅੱਜ ਬੂੜੇਵਾਲ ਵਿਖੇ ਵੋਟਾਂ ਜਿਹੜੀਆਂ ਪੈ ਰਹੀਆਂ ਨੇ ਔਰ ਇੱਕ ਬੜੀ ਖਾਸ ਗੱਲ ਰਹੀ ਇੱਥੇ ਕਿ ਕਿਸੇ ਵੀ ਪਾਰਟੀ ਨੇ ਆਪਣਾ ਜਿਹੜਾ ਆ, ਪਾਰਟੀ ਦੇ ਵਰਕਰਾਂ ਨੇ ਆਪਣਾ ਜਿਹੜਾ ਕੋਈ ਵੱਖਰਾ ਬੂਥ ਨਹੀਂ ਲਾਇਆ, ਸਾਰੇ ਇੱਕ ਜਗ੍ਹਾ ਬੈਠੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਮੈਂ ਸਭ ਤੋਂ ਪਹਿਲਾਂ ਦੁਆਬਾ ਨਿਊਜ਼ ਵਾਲਿਆਂ ਦਾ ਧੰਨਵਾਦ ਕਰਦਾ ਵਾਂ, ਜਿਹੜੇ ਇੱਥੇ ਕਵਰੇਜ ਕਰਨ ਲਈ ਪਹੁੰਚੇ ਆ। ਜੀ। ਇਹ ਸਮੂਹ ਨਗਰ ਨਿਵਾਸੀ ਬੂੜੇਵਾਲ ਦਾ ਇੱਕ ਸਾਂਝਾ ਫੈਸਲਾ ਹੋਇਆ ਜੀ ਵੀ ਬੂਥ ਨਹੀਂ ਲਾਉਣਾ ਤੇ ਛਬੀਲ ਲਾ ਕੇ ਜੀ। ਤੇ ਜਿਹੜੀ ਜਲ ਦੀ ਛਬੀਲ ਲਾਈ ਗਈ ਆ ਸਾਂਝੇ ਤੌਰ ਤੇ ਜੀ। ਤੇ ਸਾਂਝੇ ਮੰਚ ਤੇ ਇੱਕ ਥਾਂ ਬੈਠੇ ਆ ਜੀ। ਤੇ ਪਾਰਟੀ ਦੇ ਜਿਹੜੇ ਵਰਕਰ ਆ, ਉਹ ਆਪੋ ਆਪਣੀ ਮਿਹਨਤ ਸਦਕਾ ਵੋਟਾਂ ਪਵਾ ਰਹੇ ਆ। ਜੀ। ਸਿਰਫ ਬਹਿਣ ਦਾ ਇੱਥੇ ਸਾਂਝਾ ਰੱਖਿਆ ਵੀ ਸਾਰਾ ਭਾਈਚਾਰਕ ਸਾਂਝ, ਜਿਹੜੇ ਸਮੂਹ ਨਗਰ ਨਿਵਾਸੀ ਬੂੜੇਵਾਲ ਵੀ ਇੱਕ ਮੰਚ ਤੇ ਬੈਠੀਏ ਤੇ ਪਾਰਟੀ ਆਪਣੀ ਵੱਖਰੋ ਵੱਖਰੀ ਮਿਹਨਤ ਕਰਕੇ ਆਪੋ ਆਪਣੀ ਜਿਹੜੀ ਪਾਰਟੀ ਨਾਲ ਸੰਬੰਧਿਤ ਆ ਵੋਟਾਂ ਪਾਉਣ। ਠੀਕ ਹੈ ਨਾ? ਬਹਿਣ ਦਾ ਜਿਹੜਾ ਉਪਰਾਲਾ ਵਾ, ਇਹ ਨਗਰ ਨੇ ਕੀਤਾ ਵਾ। ਮੈਂ ਸਾਰੇ ਨਗਰ ਬੂੜੇਵਾਲੀਆਂ ਦਾ ਤੇ ਸਮੂਹ ਨਗਰ ਨਿਵਾਸੀ ਨੱਥੂਪੁਰ ਤੇ ਮੁੱਲਾਬਾਦ ਦਾ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਦਾ, ਜਿਹੜੇ ਵੱਧ ਚੜ੍ਹ ਕੇ ਵੋਟਾਂ ਜਿਹੜਾ ਵਾ ਹਿੱਸਾ ਲੈ ਰਹੇ ਆ ਤਾਂ ਆਪੋ ਆਪਣੀ ਪਾਰਟੀ ਨਾਲ ਸੰਬੰਧਿਤ ਵੋਟਾਂ ਪਾ ਰਹੇ ਆ। ਵਾਹਿਗੁਰੂ ਜੀ।
ਸਰ, ਅੱਜ ਬੂੜੇਵਾਲ ਦੇ ਵਿੱਚ ਦੇਖਣ ਵਿੱਚ ਆਇਆ, ਅਸੀਂ ਅੱਜ ਪੂਰੀ ਕਵਰੇਜ ਕੀਤੀ ਆ ਕਿ ਬੂਥ ਜਿਹੜਾ ਕਿਸੇ ਵੀ ਪਾਰਟੀ ਦਾ ਨਹੀਂ ਲੱਗਿਆ, ਸੋ ਕੀ ਕਹਿਣਾ ਚਾਹੋਗੇ ਜੀ?
ਜੀ ਸਰ, ਸਾਡਾ ਪਿੰਡ ਬੂੜੇਵਾਲ, ਨੱਥੂਪੁਰ, ਮੁੱਲਾਵਾ, ਇਹਨਾਂ ਦਾ ਇੱਕੋ ਹੀ ਬੂਥ ਆ ਜੀ। 41 ਨੰਬਰ। ਜੀ। ਅਸੀਂ ਭਾਈਚਾਰੇ ਦਾ ਸਬੂਤ ਦੇਣਾ ਚਾਹੁੰਦੇ ਹਾਂ ਜੀ ਬਾਕੀਆਂ ਨੂੰ ਵੀ ਜੀ ਕਿ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਤੁਸੀਂ ਪਿੰਡ ਦੇ ਵਿੱਚ ਆਪਣਾ ਭਾਈਚਾਰਾ ਬਣਾ ਕੇ ਰੱਖੋ। ਜੀ। ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਸਾਹਿਬਾਨ ਵੀ ਸਾਨੂੰ ਦੇ ਕੇ ਗਏ ਆ ਜੀ। ਤੇ ਸਾਨੂੰ ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਪਿੰਡ ਪੱਧਰ ਤੇ ਸਾਨੂੰ ਭਾਈਚਾਰੇ ਤੌਰ ਤੇ ਰਹਿਣਾ ਚਾਹੀਦਾ ਜੀ।
ਔਰ ਬਿਲਕੁਲ, ਇੱਕ ਇਹ ਸੁਣਨ ਵਿੱਚ ਇਹ ਵੀ ਆਇਆ ਕਿ ਪਿਛਲੇ 25-30 ਸਾਲ ਤੋਂ ਜਿਹੜੇ ਪਿੰਡ ਵਿੱਚ ਜਿਹੜੀ ਸਰਬਸੰਮਤੀ ਚੱਲ ਰਹੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਵਧੀਆ ਗੱਲ ਹੈ ਜੀ। 30 ਕੁ ਸਾਲ ਤੋਂ ਤਕਰੀਬਨ ਸਾਡੇ ਸਰਬਸੰਮਤੀ ਹੋ ਰਹੀ ਪਿੰਡ ਵਿੱਚ। ਉਮੀਦ ਕਰਾਂਗੇ ਅੱਗੇ ਵੀ ਸਰਬਸੰਮਤੀ ਹੋਵੇ ਤੇ ਪਿੰਡ ਦਾ ਮਾਹੌਲ ਵਧੀਆ ਤਰੀਕੇ ਨਾਲ ਬਣਿਆ ਰਵੇ ਇਸੇ ਤਰ੍ਹਾਂ ਹੀ। ਬਾਕੀ ਕੁਝ ਬੰਦੇ ਹੁੰਦੇ ਵਿੱਚ ਖਰਾਬੀ ਕਰਨ ਵਾਲੇ, ਪਰ ਅੱਜ ਕੱਲ੍ਹ ਠੀਕ ਹੈ, ਹੁਣ ਕੰਟਰੋਲ 'ਚ ਹੈ ਸਾਰਾ ਕੁਝ।
ਔਰ ਬਿਲਕੁਲ ਮਾਹੌਲ ਜਿਹੜਾ ਸ਼ਾਂਤਮਈ ਆ।
ਬਿਲਕੁਲ ਸ਼ਾਂਤਮਈ, ਬਹੁਤ ਹੀ ਪੀਸਫੁਲ ਹੈ।
ਔਰ ਜੇ ਦੇਖਿਆ ਜਾਵੇ ਤਾਂ ਵੋਟਾਂ ਲੋਕ ਪਾਉਣ ਆ ਰਹੇ ਨੇ ਕਾਫੀ, ਕਿੰਨੀ ਕੁ ਵੋਟਿੰਗ ਹੋ ਰਹੀ ਹੈ ਤੁਹਾਡੇ ਹਿਸਾਬ ਨਾਲ? ਕਿੰਨੇ ਕੁ ਪਰਸੈਂਟ ਜਿਹੜੀ ਵੋਟ ਹੁਣ ਤੱਕ ਪੈ ਚੁੱਕੀ ਹੈ ਜੀ?
ਇੱਥੇ ਲਗਭਗ ਜਿਹੜੀ ਆ 30 ਤੋਂ 35% ਜਿਹੜੀ ਵੋਟ ਆ ਉਹ ਹੋ ਚੁੱਕੀ ਆ ਔਰ ਨਾਲ ਹੀ ਨਾਲ ਇੱਥੇ ਸਾਰਾ ਕਿਸੇ ਬੰਦੋਬਸਤ ਕੀਤਾ ਹੋਇਆ, ਇੱਥੇ ਕੋਈ ਬੂਥ ਨਹੀਂ ਹੈਗਾ ਪਿੰਡ ਦੇ ਵਿੱਚ। ਔਰ ਨਾਲ ਨਾਲ ਠੰਡੇ ਪਾਣੀ ਦੀ ਛਬੀਲ ਵੀ ਚੱਲ ਰਹੀ ਆ, ਜਿਹੜਾ ਕਿ ਇੱਕ ਬਹੁਤ ਅੱਛਾ ਪਿੰਡ ਦੇ ਯੂਥ ਦਾ ਉਪਰਾਲਾ ਵਾ ਔਰ ਇਹ ਇੱਕ ਸਾਡੇ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਹੈ ਜੀ।
ਜੀ। ਔਰ ਬਿਲਕੁਲ, ਕਈ ਲੋਕ ਵੋਟ ਨਹੀਂ ਵੀ ਪਾਉਣ ਆਉਣੇ ਚਾਹੁੰਦੇ, ਨਹੀਂ ਆਉਂਦੇ ਵੋਟ ਪਾਉਣ, ਕਹਿੰਦੇ ਨੇ ਕਿ ਗਰਮੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ?
ਸਰ ਦੇਖੋ, ਗਰਮੀ ਦੀ ਤਾਂ ਚਲੋ ਠੀਕ ਆ, ਗਰਮੀ ਜਿਹੜੀ ਹੈਗੀ ਆ, ਪਰ ਸਾਨੂੰ ਇਹ ਨਾ ਮਤਲਬ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਚੱਲ ਰਹੀਆਂ, ਸਾਨੂੰ ਉਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ, ਕਿਉਂਕਿ ਦੇਖੋ ਉੱਪਰ ਸਰਕਾਰ ਬਣਨੀ ਆ, ਚੰਗੀ ਸਰਕਾਰ ਚੁਣੀ ਜਾਊਗੀ, ਵੋਟਾਂ ਪਾਵਾਂਗੇ ਤਾਂ ਹੀ ਸਰਕਾਰ ਚੁਣੀ ਜਾਵੇਗੀ, ਹੈ ਨਾ?
ਤੇ ਸਾਨੂੰ ਵੋਟ ਦਾ ਅਧਿਕਾਰ ਜਿਹੜਾ ਸਾਨੂੰ ਮਿਲਿਆ, ਜ਼ਰੂਰ ਵੋਟ ਪਾਉਣੀ ਚਾਹੀਦੀ ਹੈ ਜੀ।
ਬਿਲਕੁਲ, ਧੰਨਵਾਦ ਜੀ। ਸੋ ਬਿਲਕੁਲ ਜੀ, ਬੂੜੇਵਾਲ ਦੇ ਵਿੱਚ ਵੱਖ-ਵੱਖ ਸੱਜਣਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਸੋ ਬਿਲਕੁਲ ਜੀ, ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਟੋਡਰਵਾਲ ਵਿਖੇ ਔਰ ਅੱਜ ਸਾਡੇ ਨਾਲ ਪ੍ਰਧਾਨ ਸਾਹਿਬ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਸਾਡੇ ਨਾਲ ਮੌਜੂਦ ਨੇ। ਸੋ ਦਿਲਪ੍ਰੀਤ ਜੀ, ਅੱਜ ਉਹ ਟਾਈਮ ਆ ਗਿਆ ਵੋਟਾਂ ਦਾ। ਸੋ ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਡੋਰ ਟੂ ਡੋਰ ਪ੍ਰਚਾਰ ਵੀ ਕੀਤਾ, ਆਮ ਆਦਮੀ ਪਾਰਟੀ ਵਾਸਤੇ ਪੂਰਾ ਗਰਾਊਂਡ ਲੈਵਲ ਤੇ ਕੰਮ ਕੀਤਾ। ਸੋ ਅੱਜ ਉਹ ਟਾਈਮ ਆ ਗਿਆ, ਸੋ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਵਾਗਤ ਆ ਜੀ, ਆਪ ਜੀ ਦੁਆਬਾ ਮੀਡੀਆ ਵਾਲੇ ਮੇਰੇ ਨਗਰ ਪਿੰਡ ਟੋਡਰਵਾਲ ਵਿਖੇ ਪਹੁੰਚੇ ਹੋ।
ਧੰਨਵਾਦ ਜੀ।
ਤੇ ਅੱਜ ਉਹ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ ਆ ਆਮ ਆਦਮੀ ਪਾਰਟੀ ਜਿਹੜੀ ਆ ਸਰਕਾਰ ਵਧੀਆ ਕੰਮ ਕਰ ਰਹੀ ਆ, ਲੋਕ ਖੁਸ਼ ਆ ਤੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਆਮ ਆਦਮੀ ਪਾਰਟੀ ਲਊਗੀ ਤੇ ਵੱਡੀ ਬਹੁਮਤ ਲੈ ਕੇ, ਕਿਉਂਕਿ ਸਾਨੂੰ ਪੰਜਾਬ ਦੇ ਵਿੱਚ ਲੋੜ ਆ, ਜਿੰਨੇ ਸਾਡੇ ਐਮਪੀ ਵੱਧ ਬਣਨਗੇ ਸਾਡਾ ਸੈਂਟਰ ਵਿੱਚ ਰੁਕਿਆ ਪੈਸਾ ਅਸੀਂ ਪੰਜਾਬ ਵਿੱਚ ਲੈ ਕੇ ਆਵਾਂਗੇ ਤੇ ਜੋ ਡਿਵੈਲਪਮੈਂਟ ਜਿਹੜੀ ਆ ਉਹ ਮਤਲਬ ਕਿ ਆਪਾਂ ਜ਼ਿਆਦਾ ਡਿਵੈਲਪਮੈਂਟ ਤਾਂ ਹੀ ਕਰ ਸਕਦੇ ਹਾਂ ਜੇ ਪੈਸਾ ਸਾਡੇ ਕੋਲ, ਸਾਡਾ ਰੁਕਿਆ ਪੈਸਾ ਵਾਪਸ ਆਊਗਾ ਕਿਉਂਕਿ ਮੋਦੀ ਦੀ ਬੀਜੇਪੀ ਸਰਕਾਰ ਜਿਹੜੀ ਹੈ, ਉਹਨੇ ਸਾਡਾ ਪੈਸਾ ਰੋਕ ਕੇ ਰੱਖਿਆ ਵੀ ਪੰਜਾਬ ਵਿੱਚ ਡਿਵੈਲਪਮੈਂਟ ਨਾ ਹੋਵੇ।
ਜੀ, ਜੀ। ਜੀ, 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 ਜੀ। ਜੀ, ਜੀ।
ਪਰ ਲੋਕ ਜਿਹੜੇ ਜਾਣਦੇ ਆ, ਲੋਕਾਂ ਨੂੰ ਪਤਾ ਆ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਜੇ ਸਾਨੂੰ ਬਿਜਲੀ ਫ੍ਰੀ ਦਿੱਤੀ ਤੇ ਫਿਰ ਵੀ ਬਿਜਲੀ ਮਹਿਕਮਾ ਘਾਟੇ ਵਿੱਚ ਨਹੀਂ ਗਿਆ ਤੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਖਰੀਦ ਲਿਆ ਤੇ ਅੱਜ ਵੀ ਮਤਲਬ ਪੰਜਾਬ ਸਰਕਾਰ ਸਾਨੂੰ ਸਾਡੇ ਟੈਕਸ ਦਾ ਪੈਸਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਦੇ ਰਹੀ ਹੈ ਤੇ ਇਸੇ ਤਰ੍ਹਾਂ ਹੀ ਲੋਕ ਸਭਾ ਚੋਣਾਂ ਜਿਹੜੀਆਂ ਆ, ਇਹ ਵੱਡੀ ਗਿਣਤੀ ਵਿੱਚ ਜਿੱਤ ਕੇ ਤੇ ਪੰਜਾਬ ਵਿੱਚ ਜਿਹੜੇ ਮਗਰਲੇ 3 ਸਾਲ ਆ, ਉਹਦੇ ਵਿੱਚ ਪੰਜਾਬ ਸਰਕਾਰ ਜਿਹੜਾ ਵਧੀਆ ਕੰਮ ਕਰੂਗੀ, ਡਿਵੈਲਪਮੈਂਟ ਦੇ ਕੰਮ ਕਰੂਗੀ, ਪਿੰਡਾਂ ਦੇ ਰੁਕੇ ਕੰਮ ਜਿਹੜੇ ਆ ਉਹ ਜਲਦੀ ਜਲਦੀ ਆਪਾਂ ਨਿਬੇੜੇ ਜਾਣਗੇ।
ਜੀ, ਜੀ। ਜੀ। ਔਰ ਕਿੰਨਾ ਕੁ ਉਤਸ਼ਾਹ ਹੈ ਜੀ ਅੱਜ ਤੁਹਾਡੇ ਵਰਕਰਾਂ ਦੇ ਵਿੱਚ, ਤੁਹਾਡੇ ਵੋਟਰਾਂ ਦੇ ਵਿੱਚ, ਤੁਹਾਡੇ ਸਪੋਰਟਰਾਂ ਦੇ ਵਿੱਚ?
ਬਹੁਤ ਉਤਸ਼ਾਹ ਆ ਜੀ ਲੋਕਾਂ ਵਿੱਚ। ਤੇ ਤੁਸੀਂ ਹਰ ਪਿੰਡ ਵਿੱਚ, ਮੈਂ ਹੁਣ ਰਾਊਂਡ ਕਰਕੇ ਆਇਆ ਸਾਰੇ ਪਿੰਡਾਂ ਵਿੱਚ ਤੇ ਬਹੁਤ ਵਧੀਆ ਵਧੀਆ ਹੁੰਗਾਰਾ ਆ, ਲੋਕ ਖੁਸ਼ ਆ ਤੇ ਆਮ ਆਦਮੀ ਪਾਰਟੀ ਦੇ ਬੂਥ ਜਿਹੜੇ ਆ ਹਰ ਪਿੰਡ ਵਿੱਚ ਲੱਗੇ ਆ ਤੇ ਲੋਕ ਜਾ ਕੇ ਵੋਟਾਂ ਪਾ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਲੋਕ ਜਾਣੂ ਆ, ਕਿਸੇ ਨੂੰ ਸਮਝਾਉਣ ਦੀ ਵੀ ਲੋੜ ਨਹੀਂ ਪੈ ਰਹੀ ਕਿਉਂਕਿ ਸਾਡਾ ਦੁਆਬਾ ਏਰੀਆ ਜਿਹੜਾ ਆ, ਇਹ ਖਾਸ ਤੌਰ ਤੇ ਪਹਿਲਾਂ ਹੀ ਸਿਆਣਾ ਏਰੀਆ ਗਿਣਿਆ ਜਾਂਦਾ ਆ।
ਜੀ, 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 ਜੀ ਬਿਲਕੁਲ।
ਕਿਉਂਕਿ ਇਹ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਨਹੀਂ ਚੱਲਦਾ, ਇਹ ਆਪਣੇ ਦਿਮਾਗ ਨਾਲ ਚੱਲਦਾ ਆ, ਆਪਣੀ ਸੋਚ ਨਾਲ ਚੱਲਦਾ ਆ ਤੇ ਚੰਗਾ ਹੀ ਹੋਊਗਾ ਜੋ ਹੋਊਗਾ ਜੀ।
ਜੀ, ਸੋ ਬਿਲਕੁਲ ਜੀ, ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਰ, ਅੱਜ ਸਵੇਰ ਤੋਂ ਤੁਸੀਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹੋ, ਸੋ ਮਾਹੌਲ ਕਿਸ ਤਰ੍ਹਾਂ ਦਾ ਜੀ ਅੱਜ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਹੱਕ 'ਚ ਕਾਫੀ ਵਧੀਆ ਮਾਹੌਲ ਹੈ ਤੇ ਬੜੀ ਸ਼ਾਨ ਨਾਲ ਜਿਹੜੀ ਇੱਥੋਂ ਆਮ ਆਦਮੀ ਪਾਰਟੀ ਜਿਹੜੀ ਲੀਡ ਦਵਾਊਗੀ।
ਔਰ ਬਿਲਕੁਲ ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਡੋਰ ਟੂ ਡੋਰ ਪ੍ਰਚਾਰ ਕੀਤਾ ਹੈ ਔਰ ਸਪੋਰਟਰਾਂ ਵਿੱਚ ਤੁਹਾਡੇ ਔਰ ਵੋਟਰਾਂ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਹੈ?
ਦੇਖੋ ਜੀ, ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਬਲਾਕ ਇੰਚਾਰਜ, ਉਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਤੇ ਇਸ ਘਰ ਘਰ ਤੱਕ ਪਹੁੰਚ ਕੀਤੀ ਹੈ, ਡੋਰ ਟੂ ਡੋਰ ਕੀਤਾ ਇਹਨਾਂ ਨੇ। ਸੋ ਉਹਦੇ ਰਿਜ਼ਲਟ ਵੀ ਮਿਲ ਰਹੇ ਨੇ ਤੇ ਉਹ ਮਿਹਨਤ ਦਾ ਫਲ ਜਿਹੜਾ। ਤੇ ਬਾਕੀ ਦੂਸਰਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕ ਹਿੱਤ ਜਿਹੜੇ ਕੰਮ ਕਰ ਰਹੇ ਨੇ ਤੇ ਉਹਦਾ ਵੀ ਅਸਰ ਹੈ ਤੇ ਇਸ ਵਾਰ ਅਸੀਂ ਚੰਗੀ ਲੀਡ ਨਾਲ ਜਿੱਤਾਂਗੇ ਇੱਥੋਂ।
ਔਰ ਵੱਖ-ਵੱਖ ਪਿੰਡਾਂ 'ਚ ਤੁਸੀਂ ਗਏ ਹੋ, ਸੋ ਮਾਹੌਲ ਜਿਹੜਾ ਉਹ ਬਿਲਕੁਲ ਸੁਖਾਵਾਂ, ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਹੋ ਰਹੀ ਜੀ?
ਨਹੀਂ ਜੀ, ਬਿਲਕੁਲ ਹੀ ਨਹੀਂ। ਮੈਂ ਤੇ ਕਈ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ ਕਿ ਉਹ ਸਾਰੀਆਂ ਪਾਰਟੀਆਂ ਇੱਕੋ ਜਗ੍ਹਾ ਬੈਠੀਆਂ ਨੇ। ਸੋ ਬੜਾ ਭਾਈਚਾਰਾ, ਬੜਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹ ਚੱਲ ਰਹੀ ਹੈ VOTING, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ।
ਔਰ ਬਿਲਕੁਲ ਬੂੜੇਵਾਲ ਵਿੱਚ ਵੀ ਅਸੀਂ ਕਵਰੇਜ ਕਰਕੇ ਆਏ ਹਾਂ, ਉੱਥੇ ਵੀ ਉਹਨਾਂ ਨੇ ਸਾਰੇ ਪਾਰਟੀਆਂ ਇੱਕੋ ਜਗ੍ਹਾ ਤੇ ਬੈਠੇ ਨੇ। ਸੋ ਇਹ ਬੜੀ ਵਧੀਆ ਗੱਲ ਹੈ, ਖੁਸ਼ੀ ਦੀ ਗੱਲ ਹੈ ਜੀ ਇਹ।
ਇਹ ਹੋਣਾ ਚਾਹੀਦਾ ਇੱਦਾਂ। ਦੇਖੋ, ਵੋਟਾਂ ਪੈਣੀਆਂ, ਜਿੱਤ ਹਾਰ ਜਿਹਦੀ ਮਰਜ਼ੀ ਹੈ। ਜਿੱਥੇ ਕੋਈ ਵੋਟ ਪਾਉਂਦਾ, ਕੋਈ ਦੇਖਦਾ, ਕੰਮ ਦੇਖਦਾ, ਕੋਈ ਕੈਂਡੀਡੇਟ ਨੂੰ ਪਰਸਨਲੀ ਦੇਖਦਾ, ਜਿੱਥੇ ਮਰਜ਼ੀ ਕੋਈ ਵੋਟ ਪਾਉਂਦਾ, ਉਹ ਉਹਦੀ ਮਰਜ਼ੀ ਹੁੰਦੀ ਹੈ। ਤੇ ਪਰ ਇਹ ਜਿਹੜਾ ਲੜਾਈ ਝਗੜਾ ਜਾਂ ਆਪਸੀ ਭਾਈਚਾਰਾ ਖਰਾਬ ਕਰਨਾ, ਇਹ ਬੜਾ ਖਤਰਨਾਕ ਤੇ ਬੜਾ ਮਾੜਾ ਰੁਝਾਨ ਹੈ। ਤੇ ਆਮ ਆਦਮੀ ਪਾਰਟੀ ਦੇ ਤੇ ਸਾਡੇ ਵਲੰਟੀਅਰ ਜਿਹੜੇ ਨੇ, ਉਹ ਤੇ ਸਾਰਿਆਂ ਨੂੰ ਗਲ ਨਾਲ ਲਾਉਂਦੇ ਨੇ, ਤੇ ਕੋਈ ਪ੍ਰੋਬਲਮ ਹੀ ਹੈ ਨਹੀਂ ਹੈ। ਅਸੀਂ ਪਿਆਰ ਨਾਲ ਜਿੱਤਦੇ ਹਾਂ। ਅਸੀਂ ਜਿਹੜਾ ਉਹ ਪਹਿਲੀ ਰਾਜਨੀਤੀ ਸੀਗੀ, ਪਰਚੇ ਦੇਣੇ ਤੇ ਤੰਗ ਕਰਨਾ, ਸੋ ਇਹ ਜਿਹੜੀ ਉਹ ਚੀਜ਼ ਹੈ, ਉਹ ਬੜੀ ਖਰਾਬ ਇੱਕ ਕਿਸਮ ਦਾ ਟ੍ਰੈਂਡ ਸੀਗਾ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਬਦਲ ਦਿੱਤਾ।
ਧੰਨਵਾਦ ਜੀ। ਸੋ ਬਿਲਕੁਲ ਜੀ, ਇੱਥੇ ਸੱਜਣ ਸਿੰਘ ਚੀਮਾ ਜੀ ਵੱਲੋਂ ਇੱਕ ਵਿਸ਼ੇਸ਼ ਜਿਹੜੀ ਗੱਲ ਕਹੀ ਗਈ ਹੈ ਔਰ ਬਿਲਕੁਲ ਵਧੀਆ ਗੱਲ ਹੈ ਜਿਹੜੀ ਅਸੀਂ ਆਪਣੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਇਹ ਕਹਿ ਰਹੇ ਨੇ ਕਿ ਉਹ ਬਿਲਕੁਲ ਬਣਾਈ ਰੱਖੋ। ਸੋ ਵੋਟਾਂ ਦਾ ਦੌਰ ਹੈ, ਚਾਹੇ ਕਿਸੇ ਵੀ ਪਾਰਟੀ ਨੂੰ ਵੋਟ ਪਾਈ ਜਾਵੇ, ਲੇਕਿਨ ਜਿਹੜਾ ਪਿੰਡ ਦੇ ਵਿੱਚ ਇਕੱਠੇ ਰਹਿ ਕੇ ਜਿਹੜੇ ਭਾਈਚਾਰਕ ਸਾਂਝ ਜਿਹੜੀ ਉਹ ਦਿਖਾ ਰਹੇ ਨੇ, ਸੋ ਇਹ ਕਹਿ ਰਹੇ ਨੇ ਕਿ ਬਹੁਤ ਹੀ ਵਧੀਆ ਗੱਲ ਹੈ। ਸੋ ਜਿਹੜੀ ਪਹਿਲੀ ਰਾਜਨੀਤੀ ਸੀ, ਉਸ ਤੋਂ ਹਟ ਕੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆਈ ਹੈ। ਸੋ ਸੁਲਤਾਨਪੁਰ ਲੋਧੀ ਤੋਂ ਮਾਰਕੀਟ ਕਮੇਟੀ ਚੇਅਰਮੈਨ ਮੁਹੰਮਦ ਰਫੀ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਅੱਜ ਉਹ ਟਾਈਮ ਆ ਗਿਆ ਜੀ। ਸੋ ਕਾਫੀ ਦਿਨਾਂ ਤੋਂ ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਸੀ ਤੇ ਅੱਜ ਉਹ ਟਾਈਮ ਆ ਗਿਆ ਵੋਟਾਂ ਦਾ। ਸੋ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਇਸ ਪਿੰਡ ਦੇ ਵਿੱਚ ਤੁਹਾਡੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਦੁਆਬਾ ਮੀਡੀਆ ਵਾਲੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਸੋਹਣੀ ਕਵਰੇਜ ਇਹ ਦੇ ਰਹੇ ਨੇ ਸਾਨੂੰ। ਤੇ ਸੋ ਅੱਜ ਅਸੀਂ ਪਿੰਡ ਫੂਲਪੁਰ ਦੇ ਵਿੱਚ ਬੈਠੇ ਹਾਂ, ਕਿਉਂਕਿ ਮੇਰੀ ਡਿਊਟੀ ਲੱਗੀ ਆ ਕਿ ਜਿੰਨੇ ਪਿੰਡ ਦੇ ਬੂਥ, ਮੇਰੇ ਕੋਲ ਅੱਠ ਪਿੰਡਾਂ ਦੇ ਬੂਥ ਨੇ, ਮੈਂ ਸਾਰੇ ਦੇਖਣੇ। ਬਹੁਤ ਸਮੂਥਲੀ, ਯਾਨੀ ਕਿ ਕੰਮ ਚੱਲ ਰਿਹਾ ਵਾ। ਔਰ ਇੱਥੇ ਕੋਈ ਕਾਂਗਰਸ ਜਾਂ ਅਕਾਲੀਆਂ ਦਾ ਨਹੀਂ ਸਵਾਲ, ਬਹੁਤ ਪਿਆਰ ਨਾਲ ਅਸੀਂ ਮੁਹੱਬਤ ਨਾਲ, ਕਿਉਂਕਿ ਸਾਡਾ ਭਾਈਚਾਰਕ ਸਾਂਝ ਆ ਸਾਡੀ, ਠੀਕ ਹੈ ਜੀ, ਸਾਰੇ ਅਸੀਂ ਲੋਕਲ ਹੈਗੇ ਆ ਆਪੋ ਆਪਣੇ ਏਰੀਏ ਦੇ, ਕੋਈ ਇੱਦਾਂ ਦੀ ਗੱਲ ਨਹੀਂ। ਸਾਡਾ ਤੇ ਚਾਹ ਪਾਣੀ ਵੀ ਦੇਖ ਲਓ ਜੀ, ਇਕੱਠਿਆਂ ਦਾ, ਕਾਂਗਰਸ ਦਾ ਤੇ ਝਾੜੂ ਵਾਲਿਆਂ ਦਾ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਨੂੰ ਆਦੇਸ਼ ਦਿੱਤੇ ਵੀ ਕਿਸੇ ਨਾਲ ਲੜਨਾ ਨਹੀਂ, ਬੋਲਣਾ ਨਹੀਂ, ਕਿਸੇ ਨਾਲ ਕੋਈ ਇੱਦਾਂ ਦੀ ਗੱਲ ਨਹੀਂ ਕਰਨੀ, ਸਭ ਨੂੰ ਹੱਥ ਜੋੜ ਕੇ ਵੋਟ ਦਾ ਕਹਿਣਾ। ਬਾਕੀ ਜਿੰਨੇ ਵੀ ਵੋਟਰ ਸਾਹਿਬਾਨ ਸਾਡੇ ਨਾਲ ਮਤਲਬ ਕਿ ਇੱਥੋਂ ਪਰਚੀਆਂ ਕਢਾ ਕੇ ਗਏ ਆ, ਸਾਨੂੰ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ ਕਿ ਉੱਧਰੋਂ ਕਿਉਂ ਕਟਾਈ, ਇੱਧਰੋਂ ਕਟਾਈ। ਸਾਡਾ ਸਾਰਿਆਂ ਦਾ ਭਾਈਚਾਰਕ ਸਾਂਝ ਆ। ਸੋ ਮੇਰੇ ਨਾਲ ਜੋ ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੂਥ ਦੀ ਜ਼ਿੰਮੇਵਾਰੀ ਲਈ ਹੈ ਆਪਣੇ ਲੰਬੜਦਾਰ ਸਾਹਿਬ ਹੋਣਾਂ ਨੇ, ਔਰ ਨਾਲ ਉਹਨਾਂ ਦੇ ਨਰਿੰਦਰ ਸਿੰਘ ਜੀ, ਆਪਣੇ ਸਰਦਾਰ ਪੱਤੀ ਨਬੀ ਬਖਸ਼ਪੁਰ ਤੋਂ, ਇਹਨਾਂ ਦਾ ਇਕੱਠੇ 60 ਨੰਬਰ ਬੂਥ ਸਾਂਝਾ ਹੀ ਹੈ ਜੀ। ਤੇ ਮਾਨਯੋਗ ਆਪਣੇ ਪਿਆਰਾ ਸਿੰਘ ਜੀ ਮੈਂਬਰ ਸਾਹਿਬਾਨ ਔਰ ਸੁਖਬੀਰ ਸਿੰਘ ਜੀ ਔਰ ਬਲਦੇਵ ਸਿੰਘ ਬਾਪੂ ਜੀ ਔਰ ਜਸਬੀਰ ਸਿੰਘ ਜੀ ਤੇ ਮਾਨਯੋਗ ਬਾਕੀ ਪਤਵੰਤੇ ਸੱਜਣ ਸਾਰੇ ਬੈਠੇ ਨੇ। ਪਿਆਰਾ, ਹਾਂਜੀ, ਪ੍ਰਕਾਸ਼ ਸਿੰਘ ਚਾਚਾ ਜੀ, ਇਹ ਵੀ ਸਾਡਾ ਪਾਰਟੀ ਦਾ ਸਵੇਰ ਤੋਂ ਹੀ ਸਾਥ ਦੇ ਰਹੇ ਨੇ। ਸੋ ਬਹੁਤ ਵਧੀਆ ਮਾਹੌਲ ਚੱਲ ਰਿਹਾ ਵਾ, ਯਾਨੀ ਕਿ ਕੋਈ ਇੱਦਾਂ ਦੀ ਗੱਲ ਨਹੀਂ ਟਸ਼ਨਬਾਜ਼ੀ ਵਾਲੀ। ਤੇ ਅਸੀਂ ਇਸ ਗੱਲੋਂ ਵੀ ਖੁਸ਼ ਹਾਂ ਕਿ ਪਿੰਡ ਬੂਲਪੁਰ ਦੇ ਵਿੱਚ ਜਿੱਦਾਂ ਪਹਿਲਾਂ ਹੁੰਦੀਆਂ ਸੀ ਵੀ ਧੜੀਆਂ ਬੰਦੀਆਂ, ਇੱਦਾਂ ਬਿਲਕੁਲ ਨਹੀਂ ਇੱਦਾਂ ਦਾ ਕੋਈ ਇਹੋ ਜਿਹਾ।
ਕਾਫੀ ਪਿੰਡਾਂ ਦਾ ਅਸੀਂ ਦੌਰਾ ਕੀਤਾ, ਅਸੀਂ ਪਿੰਡ ਬੂੜੇਵਾਲ ਵੀ ਜਾ ਕੇ ਆਏ ਹਾਂ। ਸੋ ਵੱਖ-ਵੱਖ ਪਿੰਡਾਂ ਦਾ ਅਸੀਂ ਦੌਰਾ ਕੀਤਾ ਹੈ। ਇਸ ਵਾਰ ਜਿਹੜਾ ਮਾਹੌਲ ਜਿਹੜਾ ਉਹ ਬੜਾ ਵਧੀਆ ਦੇਖਣ ਨੂੰ ਮਿਲਿਆ ਕਿ ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿੱਚ ਇਕੱਠੇ ਬੈਠ ਕੇ ਚਾਹ ਪੀ ਰਹੇ ਨੇ ਔਰ ਕਈਆਂ ਪਿੰਡਾਂ ਵਿੱਚ ਇਕੱਠਿਆਂ ਨੇ ਛਬੀਲ ਲਗਾਈ ਹੋਈ ਹੈ। ਸੋ ਵੱਖ-ਵੱਖ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਉਹ ਸਪੋਰਟਰ ਨੇ ਭਾਈ ਸਾਹਿਬ ਜਿਹੜੇ ਖਡੂਰ ਸਾਹਿਬ ਤੋਂ ਖੜ੍ਹੇ ਹੋਏ ਨੇ। ਸੋ ਵੱਖ-ਵੱਖ ਪਾਰਟੀਆਂ, ਚਾਹੇ ਜਿੰਨੀਆਂ ਵੀ ਪਾਰਟੀਆਂ ਨੇ, ਸੋ ਜਿਹੜਾ ਬੂਥ ਹੈ ਉਹ ਕਈਆਂ ਪਿੰਡਾਂ ਵਿੱਚ ਸਾਂਝੇ ਤੌਰ ਤੇ ਜਿਹੜੇ ਲੋਕ ਬੈਠੇ ਨੇ, ਇਹ ਬੜੀ ਵਧੀਆ ਗੱਲ ਹੈ ਇਹ।
ਜੀ ਬਿਲਕੁਲ ਜੀ, ਪਤਾ ਗੱਲ ਕੀ ਹੈ ਪੱਤਰਕਾਰ ਸਾਹਿਬ, ਵੀ ਆਹ ਜਿਹੜਾ ਹੁਣ ਜਿੱਦਾਂ ਮੰਨ ਕੇ ਚਲੋ ਆਪਣੀ ਜਿੰਨੀਆਂ ਬੈਲਟ ਵਾ ਦੁਆਬਾ, ਇੱਥੇ ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਵਾ। ਇੱਥੇ ਕੋਈ ਇੱਦਾਂ ਦਾ ਮਾਹੌਲ ਕਦੀ ਅੱਜ ਤੱਕ ਮੈਂ ਆਪਣੀ ਸੁਰਤ ਦੇ ਵਿੱਚ ਦੇਖਿਆ ਨਹੀਂ। ਕੋਈ ਇੱਕ ਅੱਧਾ ਥਾਵਾਂ ਤੇ ਮੈਨੂੰ ਕਹਿ ਨਹੀਂ ਮੈਂ ਸਕਦਾ। ਵੈਸੇ ਤਾਂ ਸਾਡੇ ਸਾਰੇ ਪੜ੍ਹੇ ਲਿਖੇ ਯਾਨੀ ਕਿ ਨੌਜਵਾਨ ਨੇ, ਪੜ੍ਹੇ ਲਿਖੇ ਪਿੰਡ ਨੇ, ਬੂਲਪੁਰ ਹੋ ਗਿਆ, ਸੈਦਪੁਰ ਹੋ ਗਿਆ, ਸਾਰੇ ਪੜ੍ਹੇ ਲਿਖੇ ਪਿੰਡ ਨੇ, ਹੋਰ ਜਿੰਨੇ ਵੀ ਪਿੰਡ ਆ, ਕਿਉਂਕਿ ਦੁਆਬਾ ਏਰੀਆ ਦੇ ਉੱਪਰ ਗੁਰੂ ਸਾਹਿਬ ਦੀ ਇੰਨੀ ਕੁ ਕਿਰਪਾ ਵਾ, ਬੜੀ ਕਿਰਪਾ ਮਹਾਰਾਜ ਜੀ ਸਤਿਗੁਰ ਸੱਚੇ ਪਾਤਸ਼ਾਹ ਦੀ। ਸੋ ਬਿਲਕੁਲ ਸਮੂਥਲੀ ਚੱਲ ਰਿਹਾ, ਕੋਈ ਇੱਦਾਂ ਦਿੱਕਤ ਨਹੀਂ। ਬੂਥ ਜ਼ਰੂਰ ਡਬਲ ਲੱਗੇ ਆ, ਪਰ ਸਾਡਾ ਭਾਈਚਾਰਕ ਸਾਂਝ ਇੱਕ ਹੀ ਆ। ਚਾਹ ਹੁਣ ਦੇਖ ਲਓ ਸਾਡੀ ਇਕੱਠਿਆਂ ਦੀ ਬਣੀ ਹੈ ਜੀ।
ਇੱਕ ਦੂਜੇ ਤੋਂ ਲੈ ਵੀ।
ਬਿਲਕੁਲ ਜੀ, ਬਿਲਕੁਲ, ਭਾਈਚਾਰਕ ਸਾਂਝ ਹੈ ਜੀ, ਛਬੀਲ ਵੀ ਇਕੱਠੀ ਹੈ ਜੀ। ਜੀ, ਜੀ। ਬਹੁਤ ਵਧੀਆ, ਇੱਕ ਦੂਜੇ ਨੂੰ ਜੱਫੀਆਂ ਪਾ ਕੇ ਮਿਲਦੇ ਸਰ ਅਸੀਂ। ਹਾਂਜੀ।
ਧੰਨਵਾਦ ਜੀ। ਸੋ ਬਲਵਿੰਦਰ ਸਿੰਘ ਜੀ ਸੈਕਟਰੀ ਸਾਹਿਬ ਬੂਲਪੁਰ ਤੋਂ ਮੌਜੂਦ ਨੇ, ਆਪਣੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਦੁਆਬਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਔਰ ਬਿਲਕੁਲ ਵੋਟਾਂ ਦਾ ਦੌਰ ਅੱਜ, ਪਿੰਡ ਵਿੱਚ ਕਿੱਦਾਂ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਮਾਹੌਲ ਆ ਜੀ। ਸਾਡਾ ਪਿੰਡ ਬਿਲਕੁਲ ਪੜ੍ਹਿਆ ਲਿਖਿਆ ਆ। ਅਸੀਂ ਬਿਲਕੁਲ ਸ਼ਾਂਤੀ ਦੇ ਨਾਲ ਇੱਕ ਦੂਜੇ ਨਾਲ ਰਹਿ ਰਹੇ ਹਾਂ। ਸਾਡਾ ਚਾਹ ਪਾਣੀ ਵੀ ਇਕੱਠਾ ਆ ਤੇ ਛਬੀਲ ਵੀ ਅਸੀਂ ਇਕੱਠੀ ਲਾਈ ਹੋਈ ਆ। ਕਾਂਗਰਸੀਆਂ ਦਾ ਬੂਥ ਸਾਡੇ ਸਾਹਮਣੇ ਲੱਗਿਆ ਆ, ਸਾਡਾ ਬੂਥ ਇੱਥੇ ਲੱਗਿਆ ਹੋਇਆ ਵਾ। ਬਿਲਕੁਲ ਇੱਕ ਦੂਜੇ ਨਾਲ, ਕਦੀ ਉਹ ਸਾਡੇ ਕੋਲ ਆਉਂਦੇ, ਅਸੀਂ ਉਹਨਾਂ ਕੋਲ ਜਾਂਦੇ ਆ, ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਹਾਂਜੀ।
ਸੋ ਬਿਲਕੁਲ ਪਰਿਵਾਰ ਵਾਂਗੂ ਜੀ, ਪਰਿਵਾਰਕ ਸਾਂਝ। ਸੋ ਬਿਲਕੁਲ ਜੀ, ਮੁਹੰਮਦ ਰਫੀ ਸਾਹਿਬ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਹੋਰ ਵੀ ਵੱਖ-ਵੱਖ ਪਿੰਡਾਂ ਦਾ ਆਪਾਂ ਦੌਰਾ ਕਰਾਂਗੇ। ਸੋ ਦੇਖਦੇ ਰਹੋ ਜੀ ਦੁਆਬਾ ਮੀਡੀਆ ਸੁਲਤਾਨਪੁਰ ਲੋਧੀ।
ਸਰ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ ਤੁਹਾਡਾ?
ਸਰਜੀਤ ਸਿੰਘ।
ਔਰ ਕੋਈ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਪਿੰਡ ਦੇ ਵਿੱਚ? ਵੱਖ-ਵੱਖ ਬੂਥ ਹੋਰ ਵੀ ਲੱਗੇ ਨੇ, ਸੋ ਕਿਸ ਤਰ੍ਹਾਂ ਪਰਿਵਾਰਕ ਸਾਂਝ ਪੂਰੀ ਹੈ ਜੀ?
ਬਿਲਕੁਲ ਵਧੀਆ ਜੀ, ਸ਼ਾਂਤਮਈ, ਕਿਸੇ ਦੇ ਨਾਲ ਕੋਈ ਨਹੀਂ, ਸਾਰਾ ਬਿਲਕੁਲ ਵਧੀਆ, ਸਾਰੇ ਇਕੱਠੇ ਆ ਸਾਰਾ ਨਗਰ।
ਸੋ ਉਧਰਲੀ ਸਾਈਡ ਤੇ ਗਏ ਸੀ, ਆਮ ਆਦਮੀ ਪਾਰਟੀ ਵਾਲੀ ਸਾਈਡ ਤੇ ਵੀ ਕਹਿੰਦੇ ਨੇ ਕਿ ਚਾਹ ਸਾਡੀ ਇਕੱਠੀ ਹੈ, ਸੱਚੀ ਗੱਲ ਹੈ?
ਚਾਹ ਪਾਣੀ ਸਭ ਕੁਝ ਇਕੱਠਾ ਸਾਡਾ, ਚਾਹੇ ਉੱਥੇ ਬੈਠ ਲਈਏ, ਚਾਹੇ ਇੱਥੇ ਬੈਠ ਲਈਏ, ਕੋਈ ਫਰਕ ਨਹੀਂ ਗਾ।
ਸੋ ਬੂਥ ਚਾਹੇ ਇਕੱਠੇ ਇਕੱਠੇ ਅਲੱਗ-ਅਲੱਗ ਲੱਗੇ ਨੇ, ਪਰ ਦਿਲ ਜਿਹੜੇ ਉਹ ਸਾਂਝੇ ਆ ਜੀ।
ਬਿਲਕੁਲ, ਬਿਲਕੁਲ ਜੀ, ਸਾਰੇ ਨਗਰ ਦੀ ਭਾਈਚਾਰਕ ਸਾਂਝ ਵਧੀਆ, ਸਾਰਾ ਬਿਲਕੁਲ ਵਧੀਆ।
ਕੋਈ ਹੁੱਲੜਬਾਜ਼ੀ ਵਾਲੀ ਘਟਨਾ ਪਿੰਡ ਵਿੱਚ?
ਕੋਈ ਨਹੀਂ, ਕੋਈ ਨਹੀਂ, ਬਿਲਕੁਲ ਸ਼ਾਂਤਮਈ।
ਸਾਰੇ ਪਰਿਵਾਰ ਸਾਂਝ ਹੀ ਰੱਖਦੇ। ਸੈਕਟਰੀ ਸਾਹਿਬ, ਬਿਲਕੁਲ ਤੁਸੀਂ ਸੱਚ ਕਹਿ ਰਹੇ ਸੀ, ਤੁਸੀਂ ਹੁਣ ਇੱਧਰਲੇ ਬੂਥ ਤੇ ਵੀ ਆ ਗਏ ਹੋ। ਸੋ ਬੜੀ ਵਧੀਆ, ਬਹੁਤ ਖੁਸ਼ੀ ਹੁੰਦੀ ਹੈ ਜੋ ਪਰਿਵਾਰਿਕ ਸਾਂਝ ਰਹਿੰਦੀ ਹੈ ਪਿੰਡਾਂ ਦੇ ਵਿੱਚ। ਸਾਡੇ ਸ਼ੁਰੂ ਤੋਂ ਜਿਹੜੀਆਂ ਸਾਂਝਾਂ ਬਣੀਆਂ ਆਈਆਂ ਨੇ, ਸੋ ਉਹਨਾਂ ਨੂੰ ਤੁਸੀਂ ਉਹ ਸਾਂਝ ਨੂੰ ਕਾਇਮ ਰੱਖਣ ਦੀ ਜਿਹੜੀ ਇੱਕ ਮਿਸਾਲ ਪੈਦਾ ਕੀਤੀ ਹੈ ਪਿੰਡ ਦੇ ਵਿੱਚ। ਸੋ ਉੱਧਰੋਂ ਅਸੀਂ ਇੱਧਰ ਆ ਗਏ ਹੋ, ਇਹ ਵੀ ਉੱਧਰ ਚਲੇ ਜਾਂਦੇ ਨੇ ਬੂਥਾਂ ਦੇ, ਸੋ ਆਪਸੀ ਪਿਆਰ ਹੈ ਜੀ।
ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਦੇਖ ਹੀ ਲਿਆ ਮੇਰਾ ਕਹਿਣੇ ਦੇ ਵਿੱਚ, ਤੇ ਹੁਣ ਤੁਸੀਂ ਪ੍ਰਤੱਖ ਦੇਖ ਲਿਆ। ਅਸੀਂ ਉਸ ਬੂਥ ਤੇ ਬੈਠਦੇ ਹਾਂ, ਇਸ ਬੂਥ ਤੇ ਬੈਠਦੇ ਹਾਂ, ਚਾਹ ਪਾਣੀ ਸਾਡਾ ਇਕੱਠਾ, ਅਸੀਂ ਬਿਲਕੁਲ ਭਾਈਚਾਰਾ ਸਾਡਾ ਇਕੱਠਾ, ਅਸੀਂ ਤਾਂ ਪਰਿਵਾਰਕ ਮੈਂਬਰ ਆ ਸਾਰੇ। ਹਾਂ, ਵੋਟਾਂ ਕਿਸੇ ਦਾ ਮਨ ਆ, ਕਿਸੇ ਦਾ, ਜਿੱਥੇ ਮਰਜ਼ੀ ਉਹ ਵੋਟ ਪਾਉਣ, ਜਿੱਥੇ ਮਰਜ਼ੀ ਅਸੀਂ ਵੋਟ ਪਾਈਏ, ਤੇ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰਿਵਾਰਕ ਸਾਂਝ ਸਾਡੀ ਹਰ ਟਾਈਮ ਹੀ ਇਕੱਠੀ ਰਹਿਣੀ ਸਾਡੀ।
ਸੋ ਬਿਲਕੁਲ ਦੇਖ ਰਹੇ ਸੀ ਆਪਾਂ ਕਿ ਪਰਿਵਾਰਿਕ ਸਾਂਝ ਹੈ। ਪਿੰਡ ਵਾਲੇ ਕਹਿੰਦੇ ਨੇ ਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਲੇਕਿਨ ਜਿਹੜਾ ਪਿਆਰ ਸਾਡੇ ਪਿੰਡ ਦਾ ਇਸੇ ਤਰ੍ਹਾਂ ਜਿਹੜਾ ਬਣਿਆ ਹੈ ਔਰ ਬਣਿਆ ਰਹੇਗਾ। ਸੋ ਬਿਲਕੁਲ ਜੀ, ਨਸੀਰਪੁਰ ਵਿਖੇ ਹੋਰ ਵੀ ਸੱਜਣ ਸਾਡੇ ਨਾਲ ਮੌਜੂਦ ਨੇ, ਭਾਈ ਸਤਿੰਦਰਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਇਹਨਾਂ ਦੇ ਵੀ ਆਪਾਂ ਵਿਚਾਰ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਧੰਨਵਾਦ ਦੁਆਬਾ ਮੀਡੀਆ ਦਾ ਜੋ ਸਾਡੇ ਨਗਰ ਵਿੱਚ ਪਹੁੰਚੇ ਨੇ, ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਮੂਹ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਭਾਈਚਾਰਕ ਸਾਂਝ ਬਣਾਈ ਆ। ਸਾਰਾ ਨਗਰ ਦੇਖੋ, ਤੁਹਾਡੇ ਪਿੱਛੇ ਇੱਕ ਥਾਂ ਬੂਥ ਲੱਗਾ ਹੋਇਆ ਹੈ ਜੀ। ਸਾਰੀ ਸੰਗਤ ਇੱਥੇ ਬੈਠੀ ਹੈ। ਇਸ ਕਰਕੇ ਅਸੀਂ ਹੋਰ ਨਗਰਾਂ ਨੂੰ ਵੀ ਸੰਦੇਸ਼ਾ ਦੇਣਾ ਚਾਹੁੰਦੇ ਭਾਈ ਕਿ ਪਿੰਡਾਂ ਦੇ ਵਿੱਚ ਆਪਣੀ ਭਾਈਚਾਰਕ ਸਾਂਝ ਜਿਹੜੀ ਹੈ ਉਹਨੂੰ ਮਜ਼ਬੂਤ ਰੱਖੋ, ਕਿਉਂਕਿ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਜਿੱਥੇ ਹਰ ਕਿਸੇ ਦਾ ਮਨ ਹੈ ਜੀ, ਵੋਟ ਉਹਨੇ ਆਪਣੀ ਥਾਂ ਪਾਉਣੀ ਹੈ। ਇਸ ਕਰਕੇ ਕਿਸੇ ਨੂੰ ਕੰਪੈਲ ਕਰਨ ਦੀ ਲੋੜ ਨਹੀਂ ਹੈ। ਜਿੱਥੇ ਹਰ ਇੱਕ ਦਾ ਮਨ ਹੈ, ਵੋਟ ਉੱਥੇ ਪਊਗੀ। ਬਾਕੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਡੇ ਸਤਿਕਾਰਯੋਗ ਜੋ ਵੀ ਇੱਥੇ ਆਉਂਦੇ ਨੇ, ਹਰ ਇੱਕ ਪਾਰਟੀ ਦੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਭਾਈਚਾਰਕ ਸਾਂਝ ਬਣੀ ਰਵੇ ਪਿੰਡਾਂ ਦੇ ਵਿੱਚ। ਇਸ ਕਰਕੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਬੂ ਨਾ ਲਾਇਆ ਜਾਵੇ, ਸਾਡੀ ਇਹ ਬੇਨਤੀ ਹੈ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਅੱਗੇ ਬੜਾ ਵਾ, ਤੇ ਇਸ ਕਰਕੇ ਠੰਡ ਵਰਤਾਈ ਜਾਵੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਰਪੰਚ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ, ਤੁਹਾਡੇ ਪਿੰਡ ਵੀ, ਕਾਫੀ ਪਿੰਡਾਂ ਵਿੱਚ ਜਾ ਕੇ ਆਏ ਅਸੀਂ, ਸੋ ਤੁਹਾਡੇ ਪਿੰਡ ਵੀ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਸੋ ਬਿਲਕੁਲ ਪਰਿਵਾਰਕ ਸਾਂਝ ਹੈ ਪਿੰਡ ਦੇ ਵਿੱਚ, ਸੋ ਕੋਈ ਵੱਖਰਾ ਬੂਥ ਨਹੀਂ ਲੱਗਾ, ਸਾਰੇ ਇੱਕੋ ਜਗ੍ਹਾ ਤੇ ਬੈਠਦੇ ਨੇ। ਸੋ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਏਕਾ ਕਰਕੇ ਵੀ ਇੱਕੋ ਬੂਥ ਲਾਇਆ ਗਿਆ ਪਿੰਡ ਦੇ ਵਿੱਚ।
ਜੀ। ਸੋ ਇਸ ਟਾਈਮ ਅਸੀਂ ਬਲਾਕ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਨਸੀਰਪੁਰ ਵਿਖੇ ਪਹੁੰਚ ਚੁੱਕੇ ਹਾਂ। ਇੱਥੇ ਵੀ ਆਪਾਂ ਸੱਜਣਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਕਮਲਜੀਤ ਸਿੰਘ ਜੀ।
ਕਮਲਜੀਤ ਜੀ, ਬੂਥ ਨਹੀਂ ਲਾਇਆ ਤੁਸੀਂ ਪਿੰਡ 'ਚ ਕੋਈ ਵੀ?
ਸਾਡੇ ਇਹ ਆ ਵੀ ਭਾਈਚਾਰਕ ਸਾਂਝ ਬਹੁਤ ਆ, ਇਸ ਕਰਕੇ ਬੂਥ ਕਿਸੇ ਨੇ ਵੀ ਨਹੀਂ ਲਾਇਆ। ਸਭ ਨੇ ਏਕਾ ਕਰਕੇ ਕਿਹਾ ਵੀ ਵੋਟਰ ਜਿਹੜੇ ਆ ਬਹੁਤ ਸੂਝਵਾਨ ਆ, ਵੋਟ ਜਿੱਥੇ ਮਰਜ਼ੀ ਪਾਈ ਜਾਵੇ ਪਰ ਬੂਥ ਕਿਸੇ ਦਾ ਵੀ ਨਾ ਲਾਇਆ ਜਾਵੇ।
ਸੋ ਪਰਿਵਾਰਿਕ ਸਾਂਝ, ਭਾਈਚਾਰਕ ਸਾਂਝ ਜਿਹੜੀ ਕਾਇਮ ਰੱਖੀ ਹੈ।
ਬਿਲਕੁਲ ਜੀ, ਪਰਿਵਾਰਕ ਸਾਂਝ ਔਰ ਭਾਈਚਾਰਕ ਸਾਂਝ ਜਿਹੜੀ ਉਸ ਨੂੰ ਕਾਇਮ ਰੱਖ ਕੇ ਇਸੇ ਚੀਜ਼ ਦਾ ਸਬੂਤ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਹਾਂ, ਲਖਵਿੰਦਰ ਸਿੰਘ ਜੀ।
ਇਹ ਬੜੀ ਵਧੀਆ ਗੱਲ ਹੈ, ਬੜੀ ਪਹਿਲ ਕਦਮੀ ਕੀਤੀ ਹੈ ਪਿੰਡ ਨੇ ਜੋ ਇਕੱਠੇ ਬੈਠੇ ਹੋ ਜੀ।
ਹਾਂਜੀ ਬਿਲਕੁਲ ਜੀ, ਇਹ ਇਦਾਂ ਹੀ ਲੋਕਮਤ ਹੈਗਾ ਵਾ ਤੇ ਜਿਹਦੀ ਕਿਸੇ ਨੂੰ ਜਿਹਨੂੰ ਮਰਜ਼ੀ ਹੈਗੀ ਆ ਅਗਲਾ ਵੋਟ ਪਾ ਸਕਦਾ।
ਜੀ।
ਅਸੀਂ ਆਪਦੇ ਭਾਈਚਾਰੇ ਨੂੰ ਸਾਂਝ ਬਣਾਉਣ ਵਾਸਤੇ ਇਹ ਪਿੰਡ ਦਾ ਫੈਸਲਾ ਕੀਤਾ ਕਿ ਅਸੀਂ ਜਿਹੜੀ ਬੂਥ ਜਿਹੜੇ ਆ ਉਹ ਇਕੱਠਾ ਹੀ ਲੱਗੂਗਾ ਜੇ ਲੱਗੂਗਾ, ਬਾਕੀ ਹੋਰ ਕਿਸੇ ਦਾ ਕਿਸੇ ਪਾਰਟੀ ਦਾ ਕਿਸੇ ਦਾ ਬੂਥ ਨਹੀਂ ਲੱਗਣਾ ਇਸ ਕਰਕੇ ਇਸ ਤਰ੍ਹਾਂ ਜਾਣੀ ਸਾਡਾ ਇਸ ਭਾਈਚਾਰਕ ਸਾਂਝ ਪਈ ਆ।
ਜੀ।
ਅਸੀਂ ਬੈਠੇ ਸਾਰੇ ਇਕੱਠੇ ਬੈਠੇ ਆ, ਪਾਣੀ ਛਬੀਲ ਲਾਈ ਹੋਈ ਚੱਲਦੀ ਪਈ ਆ।
ਸੋ ਗੱਲਾਂ ਬਾਤਾਂ ਮੈਂ ਦੇਖ ਰਿਹਾ ਸੀ ਕਰ ਰਹੇ ਹੋ ਇਕੱਠੇ।
ਹਾਂਜੀ ਹਾਂਜੀ, ਬਿਲਕੁਲ, ਕੋਈ ਗੱਲ ਨਹੀਂ ਜੀ।
ਸੋ ਬੜੀ ਵਧੀਆ ਗੱਲ ਹੈ ਜੀ।
ਹਾਂਜੀ, ਇਸ ਤਰ੍ਹਾਂ ਜੀ ਫਿਰ ਭਾਈਚਾਰਾ ਬਣਿਆ ਰਹਿੰਦਾ ਵਾ, ਨਹੀਂ ਤਾਂ ਫਿਰ 2-2 6-6 ਮਹੀਨੇ ਲੋਕੀ ਇੱਕ ਦੂਜੇ ਨਾਲ ਬੋਲਦੇ ਹੀ ਨਹੀਂ ਹੈਗੇ।
ਜੀ ਜੀ ਬਿਲਕੁਲ।
ਹਾਂਜੀ,
ਧੰਨਵਾਦ ਜੀ। ਸੋ ਬਿਲਕੁਲ ਵੱਖ-ਵੱਖ ਪਿੰਡਾਂ ਦਾ ਆਪਾਂ ਦੌਰਾ ਕੀਤਾ, ਸੋ ਵੱਖ-ਵੱਖ ਸੱਜਣਾਂ ਨਾਲ, ਪਿੰਡ ਦੇ ਮੋਹਤਬਰ ਲੋਕਾਂ ਨਾਲ ਵੀ ਗੱਲਬਾਤ ਕੀਤੀ। ਉੱਥੇ ਆਪਾਂ ਆਪ ਪਾਰਟੀ ਦੇ ਔਰ ਕਾਂਗਰਸ ਦੇ ਵਰਕਰਾਂ ਨਾਲ ਵੀ ਗੱਲਬਾਤ ਕੀਤੀ। ਸੋ ਜਿਨ੍ਹਾਂ ਨੇ ਇਸ ਵਾਰ ਇੱਕ ਮਿਸਾਲ ਕਾਇਮ ਕੀਤੀ ਹੈ ਪਿੰਡਾਂ ਦੇ ਵਿੱਚ, ਲੋਕਾਂ ਨੇ ਵੀ ਔਰ ਲੀਡਰਾਂ ਨੇ ਵੀ ਇਹ ਮਿਸਾਲ ਕਾਇਮ ਕੀਤੀ ਹੈ ਕਿ ਜਿਹੜਾ ਇਸ ਵਾਰ ਕੋਈ ਹੁੱਲੜਬਾਜ਼ੀ ਨਹੀਂ ਹੋਈ ਔਰ ਇੱਕ ਆਪਸੀ ਭਾਈਚਾਰਕ ਸਾਂਝ ਦਾ, ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਨੇ ਆਪਸੀ ਭਾਈਚਾਰਕ ਸਾਂਝ ਦੀ ਜਿਹੜਾ ਇੱਕ ਮਿਸਾਲ ਜਿਹੜੀ ਉਹ ਕਾਇਮ ਕੀਤੀ ਹੈ। ਸੰਦੀਪ ਸਿੰਘ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।